ਗੁਰਦਾਸਪੁਰ ਪੁਲਿਸ ਦੇ ਥਾਣਾ ਦੁਰੰਗਲਾ ਦੀਨ ਪੁਲਿਸ ਵੱਲੋਂ ਨਸ਼ਾ ਤਸਕਰੀ ਵਿੱਚ ਸ਼ਾਮਲ ਤਿੰਨ ਦੋਸ਼ੀਆਂ ਨੂੰ 255 ਗ੍ਰਾਮ ਹਿਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। આરોપી ਇੱਕ ਮਹੀਨੇ ਪਹਿਲਾਂ ਵੀ 2 ਕਿਲੋ ਹਿਰੋਇਨ ਅਤੇ 2 ਪਿਸਤੌਲਾਂ ਡਰੋਨ ذریعے ਮੰਗਵਾ ਚੁੱਕੇ ਹਨ। ਪੁਲਿਸ ਮੁਤਾਬਕ ਇਹਨਾਂ ਗ੍ਰਿਫਤਾਰ ਦੋਸ਼ੀਆਂ ਦਾ ਬਾਰਡਰ ਤੇ ਸਮਗਲਿੰਗ ਦੇ ਵਿੱਚ ਅਹਿਮ ਰੋਲ ਸਾਹਮਣੇ ਆਇਆ ਹੈ। ਪੁਲਿਸ ਅਧਿਕਾਰੀ ਮੁਤਾਬਕ ਇਹਨਾਂ ਗ੍ਰਿਫਤਾਰ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਪੁੱਛਗਿੱਛ ਜਾਰੀ ਹੈ ਅਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀ ਗੁਰਦਾਸਪੁਰ ਜ ਕੀ ਹੈ ਇਹ ਸਟਾਫ ਵੱਲੋਂ ਇੱਕ ਨਾਕੇਬੰਦੀ ਦੌਰਾਨ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿੰਨਾ ਵਿੱਚੋਂ ਇੱਕ ਨਾਬਾਲਗ ਹੈ ਪੁਲਿਸ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਲੋਕ ਜੇਲ੍ਹ ਵਿੱਚ ਬੈਠੇ ਇੱਕ ਨਸ਼ਾ ਸਮਗਲਰ ਦੇ ਇਸ਼ਾਰੇ ਤੇ ਕੰਮ ਕਰ ਰਹੇ ਸਨ ਜਿਸ ਨੇ ਪਾਕਿਸਤਾਨ ਵਿੱਚ ਬੈਠੇ ਕਿਸੇ ਨਸ਼ਾ ਸਮਗਲਰ ਕੋਲੋਂ ਇੱਕ ਮਹੀਨਾ ਪਹਿਲਾਂ ਵੀ ਡਰੋਨ ਦੇ ਜ਼ਰੀਏ 2 ਕਿਲੋਗ੍ਰਾਮ ਹੈਰੋਇਨ ਅਤੇ ਦੋ ਪਿਸਤੌਲੇ ਮੰਗਵਾਈਆਂ ਸਨ ਜੋ ਉਸ ਸਮੇਂ ਪੁਲਿਸ ਨੇ ਬਰਾਮਦ ਕਰ ਲਈਆਂ ਸਨ ਜਿਸ ਮਾਮਲੇ ਵਿੱਚ ਇਹ ਤਿੰਨੋਂ ਲੋਕ આરોપી ਸਨ ਇਹਨਾਂ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਅਤੇ ਹੁਣ ਫਿਰ ਇਹ ਇਹਨਾਂ ਨੂੰ 255 ਗ੍ਰਾਮ ਹਿਰੋਇਨ ਨਾਲ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਯੁੱਧ ਨਸ਼ਾ ਵਿਰੁੱਧ ਮੀਡੀਆ ਉਹਦੇ ਵਿੱਚ ਡੀਜੀਪੀ ਸਾਹਿਬ ਦੀ ਹਦਾਇਤ ਦੇ ਅਨੁਸਾਰ ਐਸਐਸਪੀ ਸਾਹਿਬ ਦੇ ਨਿਸ਼ਾ ਨਿਰਦੇਸ਼ ਤੇ ਕੱਲ ਸਾਡੇ ਸੀਆਈਏ ਇੰਚਾਰਜ ਔਰ ਐਸਐਚਓ ਦਰੰਗਲਾ ਜਿਹੜੇ ਉਹਨਾਂ ਨੇ ਇੱਕ ਪਟੋਲਿੰਗ ਦੇ ਦੌਰਾਨ ਠਾਕਰਪੁਰ ਪਿੰਡ ਦੀ ਸਾਈਟ ਤੋਂ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰੌਂਡ ਅਪ ਕੀਤਾ ਜਿਨ੍ਹਾਂ ਦੀ ਸਰਚ ਦੇ ਦੌਰਾਨ ਉਹਨਾਂ ਨੂੰ 255 ਗ੍ਰਾਮ ਹੈਰੋਇਨ ਮਿਲੀ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਗਿਆ ਪੁਲਿਸ ਕੋਲ ਉਹਦੇ ਵਿੱਚ ਪੁੱਛ ਗਏ ਸੀ ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਮਹੀਨਾ ਪਹਿਲਾਂ ਇਹ ਪਾਕਿਸਤਾਨ ਤੋਂ ਡੋਨ ਰਹੀ ਮਗਾਈ ਸੀ ਜਿਹਦੇ ਵਿੱਚ ਹੋਰ ਵੀ ਸਮਾਨ ਸੀਗਾ ਜੋ 2 ਕਿਲੋ ਕੁਛ 155 ਗ੍ਰਾਮ ਹੈਰੋਇਨ ਔਰ ਦੋ ਪਿਸਤਲ ਜਿਹੜੀਆਂ ਉਹ ਪਰ ਉਹ ਇਹਨਾਂ ਨੂੰ ਮੁੜ ਕੇ ਲੱਭੇ ਨਹੀਂ ਹੈਗੇ ਉਸ ਸਬੰਧੀ ਪਹਿਲਾਂ ਹੀ ਪੁਲਿਸ ਨੇ ਕੋਲ ਇਨਫੋਰਮੇਸ਼ਨ ਸੀ ਉਸ ਸਬੰਧੀ ਅਸੀਂ ਸਾਡੇ ਕੋਲ ਇੱਕ ਕੇਸ ਰਜਿਸਟਰ ਆ ਪਿਛਲੇ 14 ਤਰੀਕ ਦਾ ਪਿਛਲੇ ਮਹੀਨੇ ਦਾ ਉਹ ਪੋਸ਼ੀਨੀਸ਼ ਦੇ ਰਾਣ ਇਹਨਾਂ ਨੇ ਇਹ ਕਿਹਾ ਕਿ ਉਹ ਵੀ ਮਾਲ ਅਸੀਂ ਮਗਾਇਆ ਸੀਗਾ ਇਹਨੂੰ ਇਹਨਾਂ ਨੂੰ ਉਸ ਕੇਸ ਵਿੱਚ ਵੀ ਅਰੈਸਟ ਕੀਤਾ ਤੇ ਇਹਨਾਂ ਤੋਂ ਜਿਹੜੇ ਪਾਕਿਸਤਾਨ ਤੋਂ ਡਰੋਨ ਮੰਗਾਉਣ ਵਾਲੇ ਜਿਹੜੇ ਇਹਨਾਂ ਕੋਲ ਲਿੰਕ ਬਾਰੇ ਪੁੱਛਿਆ ਗਿਆ ਤਾਂ ਉਹ ਇਹਨਾਂ ਨੇ ਲਿੰਕ ਵੀ ਉਸ ਬਾਰੇ ਦੱਸਤਾ ਜਿਹੜਾ ਲਿੰਕ ਵਾਲਾ ਜਿਹੜਾ ਬੰਦਾ ਆ ਉਹ ਵੀ ਪੁਲਿਸ ਦੀ ਰਡਾਰ ਤੇ ਆ ਉਹ ਉਹਨੂੰ ਵੀ ਬਹੁਤ ਜਲਦੀ ਰਿਮਾਂਡ ਤੇ ਲਿਆਂਦਾ ਜਾਊਗਾ ਜਿਹੜਾ ਇਹਨਾਂ ਵਿੱਚੋਂ ਇੱਕ ਇੱਕ ਲੜਕਾ ਨਵਾਲਗ ਵੀ ਆ ਔਰ ਉਹ ਕਾਫੀ ਤੇਜ਼ ਤਰ੍ਹਾਂ ਰਹੇਗਾ ਉਹ ਵੀ ਇਹਦੇ ਕਾਫੀ ਕੰਮ ਕਰ ਰਿਹਾ ਸੀਗਾ ਤਾਂ ਇਸ ਇਸ ਕੇਸ ਵਿੱਚ ਪੁਲਿਸ ਨੂੰ ਹੁਣ ਹੁਣ ਤੱਕ 2 ਕਿਲੋ ਤੇ 200 2 ਕਿਲੋ ਤੇ 255 300 ਗ੍ਰਾਮ ਦੇ ਕਰੀਬ ਜਿਹੜੀ ਆ ਹੈਰੋਇਨ ਔਰ ਦੋ ਪਿਸਤਲ ਬਰਾਮਦ ਹੋ ਚੁੱਕੇ ਆ ਜਿਹੜੀ ਇਹਨਾਂ ਤੋਂ ਫਰਦਰ ਜਿਹੜੀ ਆ ਜਿਹੜੀ ਪਿੱਛੇ ਇਹਨਾਂ ਨੇ ਜੋ ਜੋ ਕੀਤਾ ਵਾ ਉਹਦੀ ਪੁਲਿਸ ਰਿਮਾਂਡ ਦੇ ਦੌਰਾਨ ਪੁੱਛਗਿੱਛ ਚੱਲ ਰਹੀ ਆ ਇਹ ਜੇ ਤਾਂ ਹੋਰ ਕਾਫੀ ਰਿਕਵਰੀ ਹੋਉਂਦੀ ਆਸਿਆ ਇਸੇ ਤਰੀਕੇ ਨਾਲ ਪੁਲਿਸ ਨੇ ਜਿਹੜਾ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਪਿੱਛੇ ਹਸਪੀਟਲ ਦੇ ਕੋਈ ਕਾਫੀ ਲੈ ਸ਼ੀਸ਼ੇਸ਼ੇ ਤੋੜਤੇ ਸੀ ਹਸਪੀਟਲ ਦੇ ਇੱਕ ਪਾਰਟੀ ਨੇ ਜਾ ਕੇ ਉਹਦੇ ਵਿੱਚ ਵੀ ਪੁਲਿਸ ਨੇ ਪੰਜ ਬੰਦੇ ਜਿਹੜਾ ਅਰੈਸਟ ਕਰ ਰਹੇ ਆ ਤੇ ਚਾਰ ਬੰਦੇ ਜਿਹੜਾ ਹੋਰ ਵੀ ਜਿਹੜੇ ਆ ਉਹ ਵੀ ਅੱਜ ਅਰੈਸਟ ਕਰ ਲਏ ਆ ਜੋ ਇਸ ਤਰੀਕੇ ਨਾਲ ਆਂਦੀ ਹਾਂ ਜੀ ਉਹ ਸਬੰਧੀ ਜਿਹੜੇ 9 ਬੰਦੇ ਅਰੇਸਟ ਕੀਤੇ ਜਾ ਚੁੱਕੇ ਆ ਇਹ ਗੁਰਦਾਸਪੁਰ ਪੁਲਿਸ ਜਿਹੜੀ ਆ ਜਿਹੜੇ ਨਾਸ਼ਨਲ ਯੁੱਧ ਨਸ਼ਾ ਵਿਰੋਧੀ ਜਿਹੜੀ ਆ ਮਹਿਮ ਵਿੱਚ ਬਹੁਤ ਅ ਚੰਗੀ ਤਰੀਕੇ ਨਾਲ ਲੱਗੇ ਹੋਏ ਆ ਔਰ ਇਹ ਸਬੰਧੀ ਕਾਫੀ ਕੇਜਿਸਟਰ ਦਿੱਲੀ ਕੇਜਿਸਟਰੀ ਕੀਤੇ ਜਾ ਰਹੇ ਆ ਅਰੇ ਕਿੰਨੇ ਚਿਰ ਤੋਂ ਪਾਕਿਸਤਾਨ ਦੇ ਸਰਹੱਦ ਦੇ ਵਿੱਚ ਇਹ ਇਹ ਇਹਨਾਂ ਨੇ ਇਹ ਪਿਛਲੇ 1 ਮਹੀਨਾ ਪਹਿਲਾਂ ਇਹਨਾਂ ਦਾ ਲਿੰਕ ਉੱਥੇ ਹੋਇਆ ਸੀਗਾ ਉਹ ਉਦੋਂ ਇਹਨਾਂ ਨੇ ਦੋ ਤਿੰਨ ਦਿਨ ਜੋ ਸਮਾਨ ਮੰਗਾਇਆ ਸੀ ਇਹ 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 ਨਹੀਂ ਪੁੱਛੀ ਉਸ ਚਾਹ ਹਾਂ ਇਹਨਾਂ ਦਾ ਕੋਈ ਬੰਦਾ ਆ ਇਹਨਾਂ ਦਾ ਕੋਈ ਇਹਨਾਂ ਇਹਨਾਂ ਲਿੰਕ ਆ ਉਹ ਇਹਨਾਂ ਨੇ ਸਾਨੂੰ ਦੱਸ ਦੱਸਿਆ ਹੈਗਾ ਉਹ ਅਸੀਂ ਉਹਨੂੰ ਕਨਫਰਮ ਕਰਦੇ ਪਏ ਹਾਂ ਉਹ ਬੰਦੇ ਜਲਦੀ ਅਰੈਸਟ ਹੋਣ ਦੇ ਸਾਰ ਜਿਹੜੀ ਕਸਾਈਨਮੈਂਟ ਮੰਗਉਂਦੀ ਸੀ ਆਪਣੇ ਵਾਸਤੇ ਮੰਗਉਂਦੀ ਸੀ ਜਾਂ ਕਿਸੇ ਹੋਰ ਨੂੰ ਵਾਦੀ ਨਹੀਂ ਉਹ ਅੱਗੇ ਅੱਗੇ ਸਪਲਾਈ ਦਿੰਦੇ ਸੀਗੇ ਉਹ ਵੀ ਡਰੋਨ ਥਰੂ ਇਹ ਪਹਿਲਾਂ ਵੀ ਡਰੋਨ ਥਰੂ ਡਰੋਨ ਥਰੂ ਆਉਂਦੀ ਸੀ ਲੋਕੇਸ਼ਨ ਪਹਿਲਾਂ ਕੋਈ ਡ੍ਰੈਸ ਉਹ ਦੇ ਦਿੰਦੀ ਲੋਕੇਸ਼ਨ ਇਹਨਾਂ ਦੀ ਪਹਿਲਾਂ ਸੈੱਟ ਹੁੰਦੀ ਸੀ ਉਹ ਇਹਨਾਂ ਨੂੰ ਦੱਸਦੇ ਸੀ ਵੀ ਇੱਥੇ ਬੈਠੋ ਇਹ ਪਾਕਿਸਤਾਨ ਦੇ ਨਾਲ ਜਿਹੜਾ ਜਿਹੇ ਸਬੰਧ ਹੈਗੇ ਕਿਸ ਤਰ੍ਹਾਂ WhatsApp 'ਤੇ ਗੱਲ ਕਰਦੇ ਕੋਈ ਜਿਹੜਾ ਜਿਹੜਾ ਦੂਜਾ ਬੰਦਾ ਨੇ ਨੇ ਦੱਸਿਆ ਉਹ ਲਿੰਕ ਵਿੱਚ ਹੈਗਾ ਉੱਥੇ ਕਿਹਦੇ ਨਾਲ ਪਾਉਗਾ ਹਣੀ ਕਿਹਦੇ ਨਾਲ ਹੈਗਾ ਪਾਕਿਸਤਾਨ 'ਚ ਕੋਈ ਕੋਈ ਪਾਕਿਸਤਾਨ ਵਿੱਚ ਇੱਕ ਬੰਦੇ ਦਾ ਨਾਮ ਦੱਸਿਆ ਇਹਨੇ ਵੀ ਉਹ ਆਵਾਪਨੂ ਪਾਕਿਸਤਾਨ ਦੇ ਨਾਮ ਫੋਸਾ ਝੁੱਠਾ ਵੀ ਹੋਵੇ ਪਰ ਇੱਥੋਂ ਵਾਲੇ ਬੰਦੇ ਦਾ ਨਾਮ ਸਹੀ ਹੈ ਹਾਂ ਵੈਰੀ ਹੋਵੇ ਹਾਂ ਵੈਰੀ ਹੋਈ ਉਹ ਵੈਰੀਫਾਈਡ ਹੈ ਸਰਵਰ ਨੂੰ ਤਾਂ ਕਹਿ ਰਿਹਾ ਕਿ ਸਪਟੀਆਂ ਨੂੰ ਪਰ ਚੋਕੇ ਲੈ ਹੈਗੇ ਕਿ ਕਦੀ ਵੀ ਪੁੱਛ ਕੇ ਸਰਵਰ ਤੇ ਕਰਦੇ ਆ ਤੇ ਬਾਅਦ ਕਿਸੇ ਕੋਲ ਤਾਂ ਨਹੀਂ ਜੋ ਪ੍ਰਵਾਹ ਗੈਰ ਨਹੀਂ ਨਹੀਂ ਉਹਦੇ ਪੁਲਿਸ ਦੀ ਇਨਵੈਸਟੀਗੇਸ਼ਨ ਜਿਹੜੀ ਆ ਬਿਲਕੁਲ ਪ੍ਰੋਪਰ ਤਰੀਕੇ ਨਾਲ ਚੱਲ ਰਹੀ ਹੈ